ਹਾਂਜੀ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਗੁਰੂ ਕਾ ਲਾਹੌਰ ਦਰਸ਼ਨ ਕਰਨ। ਆਇਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰੂ ਕੇ ਲਾਹੌਰ ਗੁਰਦੁਆਰਾ ਸਾਹਿਬ ਜੀ ਦੇ। ਔਰ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਜੇ ਵਧੀਆ ਲੱਗੀ ਲਾਈਕ ਵੀ ਕਰ ਦਿਆ ਕਰੋ। ਇਹ ਗੁਰਦੁਆਰਾ ਹੈ ਪਹਿਲਾਂ ਗੁਰੂ ਕੇ ਲਾਹੌਰ ਤੋਂ ਪਹਿਲਾਂ ਹੁੰਦਾ ਤ੍ਰਿਵੇਣੀ ਸਾਹਿਬ। ਇਹਦਾ ਇਤਿਹਾਸ ਹੈ ਇੱਥੇ ਲਿਖਿਆ ਆ, ਇਤਿਹਾਸ ਤੁਹਾਨੂੰ ਕਰ ਦਿੱਤਾ, ਫੋਟੋ ਕਲਿੱਕ ਕਰ ਦਿੱਤੀ ਹੈ ਔਰ ਇਹਦਾ ਇਤਿਹਾਸ ਵੀ ਦੱਸ ਦਾਂਗੇ ਤੁਹਾਨੂੰ। ਇੱਥੇ ਪਾਣੀ ਨਹੀਂ ਸੀ ਤੇ ਗੁਰੂ ਸਾਹਿਬ ਨੇ ਆਪਣੇ ਬਰਛਾ ਮਾਰ ਕੇ, ਤਿੰਨ ਜਗ੍ਹਾ ਬਰਛਾ ਮਾਰ ਕੇ ਤੇ ਇੱਥੋਂ ਪਾਣੀ ਕੱਢਿਆ ਸੀ ਤੇ ਇਸ ਗੁਰਦੁਆਰੇ ਨਾਲ ਤਾਂ ਤ੍ਰਿਵੇਣੀ ਸਾਹਿਬ ਗੁਰਦੁਆਰਾ ਸਾਹਿਬ ਪਿਆ ਆ। ਇਹ ਗੁਰੂ ਕੇ ਲਾਹੌਰ ਤੋਂ ਪਹਿਲਾਂ ਆਉਂਦਾ ਹੈ ਗੁਰਦੁਆਰਾ ਸਾਹਿਬ। ਇੱਧਰ ਨਾਲ ਹੀ ਸਰੋਵਰ ਸਾਹਿਬ। ਤੇ ਇਸ ਤੋਂ ਆ ਸਾਹਮਣੇ ਹੈਗਾ ਨਾਲ ਹੀ ਅੱਗੇ ਜਾ ਕੇ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ, ਗੁਰੂ ਕਾ ਲਾਹੌਰ ਵਾ। ਇਸ ਦੇ ਵੀ ਹੁਣ ਚਲੋ ਆ ਜਾਓ ਦਰਸ਼ਨ ਕਰਦੇ ਹਾਂ। ਇਸ ਗੁਰਦੁਆਰੇ ਦਾ ਇਤਿਹਾਸ ਇਹ ਆ ਕਿ ਗੁਰੂ ਸਾਹਿਬ ਜੀ ਦਾ ਵਿਆਹ ਹੋਇਆ ਸੀ ਤੇ ਇਸ ਸਥਾਨ 'ਤੇ ਸਤਿਗੁਰਾਂ ਦਾ ਵਿਆਹ ਪੁਰਬ ਬਸੰਤੀ ਬਸੰਤ ਪੰਚਮੀ ਵਾਲੇ ਦਿਨ ਮਨਾਇਆ ਜਾਂਦਾ ਆ ਗੁਰੂ ਕਾ ਲਾਹੌਰ। ਤੇ ਇੱਥੇ ਗੁਰੂ ਸਾਹਿਬ ਜੀ ਦਾ ਵਿਆਹ ਹੋਇਆ ਸੀਗਾ। ਤੇ ਆਜੋ ਉੱਤੇ ਜਾ ਕੇ ਦਰਸ਼ਨ ਕਰਦੇ ਹਾਂ। ਇਹ ਵੀ ਕਿਹਾ ਕਿ ਇਸ ਸਥਾਨ 'ਤੇ ਲਾਹੌਰ ਨਿਵਾਸੀ ਰਹਿੰਦੇ ਸੀ ਤੇ ਇਹੋ ਤਾਂ ਗੁਰੂ ਕਾ ਲਾਹੌਰ ਇਸ ਦਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰੋ।
ਇੱਥੇ ਮਾਤਾ ਜੀਤ ਕੌਰ ਜੀ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ। ਇਸ ਗੁਰਦੁਆਰਾ ਸਾਹਿਬ ਹੋਇਆ ਸੀ ਵਿਆਹ ਇਹਨਾਂ ਦਾ। ਤੇ ਇੱਥੇ ਬਸੰਤ ਪੰਚਮੀ ਨੂੰ ਵਾਲੇ ਦਿਨ ਬੜੀ ਧੂਮਧਾਮ ਸ਼ਾਨਾਂ ਨਾਲ ਧੂਮਧਾਮ ਨਾਲ ਇੱਥੇ ਵਿਆਹ ਪੁਰਬ ਮਨਾਉਂਦੇ ਆ ਸਤਿਗੁਰਾਂ ਦਾ। ਤੇ ਇੱਧਰ ਅਸੀਂ ਨਾਲ ਹੀ ਆ ਗੁਰਦੁਆਰਾ, ਫਿਰ ਪੌੜ ਸਾਹਿਬ ਚੱਲਦੇ ਹਾਂ। ਇਸ ਤੋਂ ਨਾਲ ਨਾਲ ਹੀ ਇੱਥੇ ਆ ਕੇ ਤੇ ਨਾਲ ਹੀ ਪੌੜ ਸਾਹਿਬ ਗੁਰਦੁਆਰਾ ਸਾਹਿਬ ਆ। ਇੱਧਰ ਆ ਗਿਆ ਪੌੜ ਸਾਹਿਬ ਗੁਰਦੁਆਰਾ। ਇਹਦਾ ਇਤਿਹਾਸ ਇਹ ਆ ਕਿ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਘੋੜਾ ਸੀ, ਉਹਨੇ ਆਪਣਾ ਪੌੜ ਧਰਤੀ 'ਤੇ ਇੱਥੇ ਪੌੜ ਮਾਰਿਆ ਸੀ। ਇਹ ਦੇਖੋ, ਪੌੜ ਮਾਰਿਆ ਸੀ ਤੇ ਉਹਦੇ ਵਿੱਚੋਂ ਖਾਰੇ ਪਾਣੀ ਦਾ ਚਸ਼ਮਾ ਫੁੱਟਿਆ ਸੀ ਤੇ ਇਹਦਾ ਜਲ ਹੁਣ ਅਜੇ ਵੀ ਖਾਰਾ ਹੀ ਆ। ਇਹ ਆਓ, ਇੱਥੇ ਆਓ, ਪੌੜ ਮਾਰਿਆ ਸੀ ਜਿੱਥੇ। ਇੱਥੇ ਮਹਾਰਾਜ ਦੇ ਦਰਸ਼ਨ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦੇ। ਇਹ ਆਓ ਗੁਰਦੁਆਰਾ ਸਾਹਿਬ ਪੌੜ ਸਾਹਿਬ ਆਇਆ। ਇੱਥੇ ਪਾਣੀ ਦਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਘੋੜੇ ਨੇ ਪੌੜ ਮਾਰਿਆ ਸੀ, ਇੱਥੋਂ ਖਾ ਖਾਰੇ ਪਾਣੀ ਦਾ ਨਿਕਲਿਆ ਸੀ ਚਸ਼ਮਾ ਤੇ ਹੁਣ ਵੀ ਇੱਥੇ ਖਾਰਾ ਪਾਣੀ ਆ। ਇਹ ਆ ਗੁਰਦੁਆਰਾ ਸਾਹਿਬ। ਇਸ ਤੋਂ ਅੱਗੇ ਨਾਲ ਹੀ ਗੁਰਦੁਆਰਾ ਨੜ੍ਹ ਸਾਹਿਬ ਆ, ਥੋੜ੍ਹਾ ਦੋ ਤਿੰਨ ਕਿਲੋਮੀਟਰ ਅੱਗੇ ਜਾ ਕੇ ਇੱਕ ਸਾਈਡ ਨੂੰ ਨੜ੍ਹ ਸਾਹਿਬ ਗੁਰਦੁਆਰਾ। ਇਸ ਤੋਂ ਬਾਅਦ ਆ ਉੱਥੇ ਦਰਸ਼ਨ ਕਰਨ ਜਾਵਾਂਗੇ। ਇਹ ਗੁਰਦੁਆਰਾ ਨੜ੍ਹ ਸਾਹਿਬ ਆ। ਇਹ ਪੋ ਪੌੜ ਸਾਹਿਬ ਤੋਂ ਦੋ ਤਿੰਨ ਕਿਲੋਮੀਟਰ ਇੱਕ ਸਾਈਡ 'ਤੇ ਪੈ ਜਾਂਦਾ ਗੁਰਦੁਆਰਾ ਸਾਹਿਬ, ਉੱਥੇ ਲਿਖਿਆ ਆ। ਇਹ ਪਾਣੀ ਦਾ ਝਰਨਾ ਚੱਲਦਾ ਪਿਆ ਇੱਥੇ ਬਹੁਤ ਵੱਡਾ।
ਇਹ ਬਹੁਤ ਵੱਡਾ ਨੜ ਮੀਨਸ ਇਹ ਪੱਥਰ ਨੂੰ ਨੜ ਕਿਹਾ ਗਿਆ ਆ। ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਉੱਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਵੱਲੋਂ ਬਹੁਤ ਵੱਡਾ ਹਮਲਾ ਕੀਤਾ ਗਿਆ ਸੀ, ਕਹਿੰਦੇ ਕਿ ਇਸ ਦੀ ਅਗਵਾਈ ਵਿੱਚ ਇਹ ਬਹੁਤ ਵੱਡਾ ਜਿਹੜਾ ਪੱਥਰ ਵਾ, ਨੜ ਵਾ, ਦਿਖ ਰਿਹਾ ਤੁਹਾਨੂੰ ਇਹੋ ਪੱਥਰ। ਇੱਥੇ ਪੱਥਰ ਤੇ ਦੇਖੋ ਆਹ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਆ, ਅਜੇ ਵੀ ਮੌਜੂਦ ਆ। ਦੇਖੋ ਨੇੜਿਓਂ ਵੀ ਤੁਹਾਨੂੰ ਦਿਖਾਉਂਦੇ ਆ, ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਆ ਇੱਥੇ। ਤੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਹੈ ਗੁਰੂ ਕੀ ਨੜ ਸਾਹਿਬ। ਇਹ ਦੇਖੋ ਲਿਖਿਆ ਗੁਰੂ ਗੁਰੂ ਕੀ ਨੜ ਸਾਹਿਬ। ਇਹ ਪੱਥਰ ਆ ਉਹ। ਇਹ ਪੱਥਰ ਤੇ ਪੂਰੇ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ। ਦੂਸਰੀ ਸਾਈਡ ਵੀ ਜਾ ਕੇ ਦੇਖੋ ਤਾਂ ਵੀ ਗੋਲੀਆਂ ਦੇ ਨਿਸ਼ਾਨ ਵਾ, ਅੱਜ ਵੀ ਇੱਥੇ ਮੌਜੂਦ ਆ। ਇਹ ਦੇਖੋ, ਆਹ ਦੇਖੋ, ਤੁਹਾਨੂੰ ਨਜ਼ਦੀਕ ਤੋਂ ਦਿਖਾਉਂਦਾ ਨਹੀਂ। ਆਹ ਦੇਖੋ, ਇਹ ਗੋਲੀਆਂ ਦੇ ਨਿਸ਼ਾਨ ਵਾ। ਜਦੋਂ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਤੇ ਹਮਲਾ ਕੀਤਾ ਸੀ ਉਸ ਟਾਈਮ ਦਾ ਇਹ ਪੱਥਰ। ਇਹ ਦੇਖੋ ਗੋਲੀਆਂ ਦੇ ਨਿਸ਼ਾਨ ਕਿੰਨੇ ਆ।
ਔਰ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਦਈਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਈਓ।
ਦੇਖੋ,
ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ।
ਇਹ ਦੇਖੋ ਤੁਹਾਨੂੰ ਦਿਖਾਉਂਦੇ ਆ। ਦੇਖੋ ਧਿਆਨ ਨਾਲ ਦੇਖੋ, ਗੋਲੀਆਂ ਦੇ ਨਿਸ਼ਾਨ ਹੈ ਇਸ ਪੱਥਰ ਤੇ। ਤੇ ਇਸ ਤਾਂ ਗੁਰਦੁਆਰਾ ਹੁਣ ਅਸੀਂ ਇੱਧਰ ਆ ਗਏ ਹਾਂ ਸੇਹਰਾ ਸਾਹਿਬ ਗੁਰਦੁਆਰਾ। ਇਹ ਵੀ ਪਹਿਲਾਂ ਗੁਰੂ ਕੇ ਲਾਹੌਰ ਜਾਂਦਿਆਂ ਨੂੰ ਮੋਹਰੇ ਹੀ ਆਉਂਦਾ ਹੈ ਗੁਰਦੁਆਰਾ ਸੇਹਰਾ ਸਾਹਿਬ। ਅੱਜ ਉੱਥੇ ਵੀ ਦਰਸ਼ਨ ਕਰਦੇ ਹਾਂ। ਇਹਦਾ ਇਤਿਹਾਸ ਇੱਦਾਂ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਬਰਾਤ ਆਈ ਸੀ ਤੇ ਇੱਥੇ ਹੀ ਰੁਕੀ ਸੀ ਸੇਹਰਾ ਸਾਹਿਬ ਗੁਰਦੁਆਰਾ। ਇੱਥੇ ਸਿਹਰੇ ਦੀ ਰਸਮ ਜੋ ਹੁੰਦੀ ਹੈ ਉਹ ਇੱਥੇ ਹੋਈ ਸੀ ਗੁਰੂ ਸਾਹਿਬ ਜੀ ਦੀ। ਤੇ ਇਸ ਗੁਰਦੁਆਰਾ ਗੁਰਦੁਆਰਾ ਸਾਹਿਬ ਦਾ ਨਾਮ ਸੇਹਰਾ ਸਾਹਿਬ ਦੇ ਨਾਂ 'ਤੇ ਆ, ਗੁਰਦੁਆਰਾ ਸੇਹਰਾ ਸਾਹਿਬ। ਜਿੱਦਾਂ ਪਹਿਲਾਂ ਕਹਿੰਦੇ ਸੀ ਕਿ ਬਾਅਦ ਬਰਾਤ ਦਾ ਉਤਾਰਾ ਹੁੰਦਾ, ਉਹ ਇੱਥੇ ਗੁਰੂ ਸਾਹਿਬ ਜੀ ਦੇ ਬਰਾਤ ਰੁਕੀ ਸੀ ਅਤੇ ਇੱਥੇ ਸਿਹਰੇ ਦੀ ਰਸਮ ਹੋਈ ਸੀ। ਇਹ ਆ ਦਰਸ਼ਨ ਕਰੋ ਗੁਰੂ ਮਹਾਰਾਜ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ।
ਇਹ ਸੀ ਸਾਡੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਤੁਹਾਡਾ।